ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਮੇਰੇ YouTube channel ਤੇ। ਅੱਜ ਦੀ ਮੇਰੀ ਪਿਆਰੀ ਜੀ ਸਟੋਰੀ, ਇੱਕ ਰੋਟੀ ਇੱਕ ਦਿਲ ਅਤੇ ਇਨਸਾਨੀਅਤ। ਅੱਜ ਦੀ ਦੁਨੀਆ ਦੇ ਵਿੱਚ ਲੋਕ ਪੁੱਛਦੇ ਨੇ, ਮੇਰਾ ਕੀ ਫਾਇਦਾ? ਪਰ ਕਦੀ ਕਿਸੇ ਨੇ ਇਹ ਨਹੀਂ ਸੋਚਿਆ, ਸਾਹਮਣੇ ਵਾਲੇ ਦਾ ਕੀ ਬਣੇਗਾ। ਇਹ ਕਹਾਣੀ ਇੱਕ ਐਵੇਂ ਦੇ ਇਨਸਾਨ ਦੀ ਹੈ ਜਿਸ ਕੋਲ ਕੁਝ ਵੀ ਨਹੀਂ ਸੀ, ਸਿਵਾਏ ਇਨਸਾਨੀਅਤ ਦੇ। ਸ਼ਹਿਰ ਦੇ ਬਾਹਰ ਇੱਕ ਪੁਰਾਣੀ ਸੜਕ ਦੇ ਕਿਨਾਰੇ ਇੱਕ ਮਜ਼ਦੂਰ ਹਰ ਰੋਜ਼ ਆਪਣੀ ਕਿਸਮਤ ਨਾਲ ਮੇਲ ਕਰਦਾ ਸੀ। ਨਾ ਕੋਈ ਪੱਕਾ ਘਰ, ਨਾ ਕੋਈ ਸਹਾਰਾ ਅਤੇ ਸਿਰਫ਼ ਦੋ ਹੱਥ, ਉਹ ਵੀ ਥੱਕੇ ਹੋਏ। ਉਸ ਦਾ ਹਰ ਦਿਨ ਇੱਕੋ ਹੀ ਸਵਾਲ ਨਾਲ ਸ਼ੁਰੂ ਹੁੰਦਾ ਸੀ, ਅੱਜ ਰੋਟੀ ਮਿਲੇਗੀ ਜਾਂ ਨਹੀਂ? ਇੱਕ ਦਿਨ ਸਾਰੀ ਦਿਹਾੜੀ ਤੋਂ ਬਾਅਦ ਉਸ ਦੇ ਹੱਥ ਵਿੱਚ ਸਿਰਫ਼ ਇੱਕ ਰੋਟੀ ਆਈ। ਉਹ ਰੋਟੀ ਨਹੀਂ ਸੀ, ਉਹ ਉਸ ਦੀ ਥੱਕੀ ਜ਼ਿੰਦਗੀ ਦੀ ਆਖ਼ਰੀ ਉਮੀਦ ਸੀ। ਘਰ ਵੱਲ ਮੁੜਦੇ ਹੋਏ ਉਸ ਨੇ ਸੜਕ ਦੇ ਕਿਨਾਰੇ ਇੱਕ ਬਜ਼ੁਰਗ ਨੂੰ ਵੇਖਿਆ, ਕੱਪੜੇ ਫਟੇ ਹੋਏ ਤੇ ਅੱਖਾਂ ਭੁੱਖ ਨਾਲ ਸੁੱਕੀਆਂ। ਬਜ਼ੁਰਗ ਨੇ ਕੋਈ ਭੀਖ ਨਹੀਂ ਮੰਗੀ, ਸਿਰਫ਼ ਇੰਨਾ ਹੀ ਕਿਹਾ, "ਪੁੱਤਰਾ, ਅੱਜ ਦਿਨ ਲੰਘ ਗਿਆ, ਰਾਤ ਕਿਵੇਂ ਲੰਘੇਗੀ?" ਮਜ਼ਦੂਰ ਦਾ ਦਿਲ ਕੰਬ ਗਿਆ। ਇੱਕ ਪਾਸੇ ਭੁੱਖਾ ਪੇਟ, ਦੂਜੇ ਪਾਸੇ ਭੁੱਖੀਆਂ ਅੱਖਾਂ। ਉਸ ਨੇ ਰੋਟੀ ਨੂੰ ਦੇਖਿਆ, ਫਿਰ ਆਪਣੇ ਆਪ ਨੂੰ। ਉਸ ਪਲ ਉਸ ਨੇ ਸੋਚਿਆ, ਜੇ ਮੈਂ ਅੱਜ ਇੱਕ ਰੋਟੀ ਖਾ ਲਈ ਤਾਂ ਮੇਰਾ ਦਿਲ ਖਾਲੀ ਰਹੇਗਾ। ਉਸ ਨੇ ਰੋਟੀ ਨੂੰ ਦੋ ਹਿੱਸਿਆਂ ਵਿੱਚ ਵੰਡਿਆ, ਪਰ ਅਸਲ ਵਿੱਚ ਉਸ ਨੇ ਆਪਣਾ ਦਿਲ ਪੂਰਾ ਦੇ ਦਿੱਤਾ ਸੀ। ਉਸ ਰਾਤ ਮਜ਼ਦੂਰ ਭੁੱਖਾ ਸੋਇਆ, ਪਰ ਉਸ ਦੀ ਨੀਂਦ ਜ਼ਿੰਦਗੀ ਵਿੱਚ ਪਹਿਲੀ ਵਾਰ ਸ਼ਾਂਤ ਸੀ। ਕੁਝ ਦਿਨ ਬਾਅਦ ਉਹੀ ਮਜ਼ਦੂਰ ਉਸੇ ਸੜਕ ਤੋਂ ਲੰਘ ਰਿਹਾ ਸੀ, ਜਦੋਂ ਕਿਸਮਤ ਨੇ ਉਸ ਦੇ ਸਾਹਮਣੇ ਇੱਕ ਨਵਾਂ ਦਰਵਾਜ਼ਾ ਖੋਲ੍ਹ ਦਿੱਤਾ। ਕੰਮ ਮਿਲਿਆ, ਇਜਾਜ਼ਤ ਮਿਲੀ ਅਤੇ ਜ਼ਿੰਦਗੀ ਨੇ ਮੁੜ ਮੂੰਹ ਕਰਕੇ ਵੇਖਿਆ। ਕੋਈ ਚਮਤਕਾਰ ਨਹੀਂ ਸੀ, ਸਿਰਫ਼ ਇਨਸਾਨੀਅਤ ਨੇ ਉਸ ਨੂੰ ਪਹਿਚਾਣ ਲਿਆ ਸੀ। ਇਸ ਕਹਾਣੀ ਤੋਂ ਆਪਾਂ ਨੂੰ ਇਹੋ ਹੀ ਸਿੱਖਿਆ ਮਿਲਦੀ ਹੈ, ਇਨਸਾਨੀਅਤ ਕਦੇ ਘਾਟਾ ਨਹੀਂ ਕਰਦੀ, ਉਹ ਸਿਰਫ਼ ਦੇਰ ਨਾਲ ਆਪਾਂ ਨੂੰ ਵਾਪਸ ਜ਼ਰੂਰ ਮਿਲਦੀ ਹੈ। ਜਦੋਂ ਇਨਸਾਨ ਆਪਣੀ ਭੁੱਖ ਭੁੱਲ ਕੇ ਦੂਜਿਆਂ ਦੀ ਭੁੱਖ ਬਾਰੇ ਸੋਚਦਾ ਹੈ, ਉਹ ਇਨਸਾਨ ਨਹੀਂ, ਇੱਕ ਰੱਬ ਬਣ ਜਾਂਦਾ ਹੈ। ਪੈਸਾ ਕਮਾਇਆ ਜਾ ਸਕਦਾ ਹੈ, ਪਰ ਦਿਲ ਸਿਰਫ਼ ਨੇਕੀ ਨਾਲ ਹੀ ਭਰਦਾ।